ਮੇਰੇ ਭਰਾ ਨੇ ਇਹ ਇਹਨਾਂ ਨੂੰ ਇਹ ਵੀ ਬੇਨਤੀ ਕਰਾਂਗਾ ਕਿ ਜਿੱਥੇ ਜਿਉ ਆਇਆ ਆਖਦਾ ਸੰਧਵਾ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਦੋਸ਼ੀ ਜ਼ਰੂਰ ਫੜਿਓ ਚਾਰ ਸਾਲ ਹੋ ਗਏ ਸਾਨੂੰ ਕੰਬੂ ਲਾ ਕੇ ਬਿਠਿਆ ਨੂੰ ਤੇ ਸਾਡੇ ਬਜ਼ੁਰਗ ਅਮਰਪਾਲ ਸਿੰਘ ਹਰੀਦਕੋਟ ਤੋਂ ਐਸ਼ਕ ਦੇਵ ਸਿੰਘ ਤਾਬੇ ਆ ਬੈਠੇ ਆ ਫਰੋਜਪੁਰ ਤੋਂ ਇਹ ਜੱਥੇ ਲੈ ਲੈ ਕੇ ਉੱਥੇ ਜਾਂਦੇ ਆ। ਇੰਨੀ ਠੰਡ 'ਚ ਕਰੋਨੇ 'ਚ ਵੀ ਅਸੀਂ ਬੈਠੇ ਰਹੇ। ਤੇ ਜੇ ਸਾਨੂੰ ਸਰਕਾਰ ਲਈ ਨਹੀਂ ਪੁੱਛਣਾ ਤੇ ਫਿਰ ਪੁੱਛੂਗਾ। ਹਰ ਜੱਗ ਵੱਡਦਾ ਹੈ ਤੁਹਾਡਾ। ਇਹ ਵੀ ਬੇਨਤੀ ਕਰਦਾ ਹੈ ਕੋ ਕਾਦ ਨਾ ਹੈ। ਭਾਈ ਕੌਕੇ ਨੂੰ ਕੋਹ ਕੋ ਕੇ ਸ਼ਹੀਦ ਕੀਤਾ ਹੈ। ਉਹਨਾਂ ਦੋਸ਼ੀਆਂ ਦੀ ਜਾਂਚ ਕਰਵਾ ਕੇ ਟੰਗ ਦਿਓ ਫੜ ਕੇ। ਤੁਹਾਨੂੰ ਪੰਜਾਬ ਯਾਦ ਕਰਦਾ। 10 ਸਾਲ ਹੋ ਗਏ ਮੈਂ ਤੇ ਕੀਰਤ ਕਰਨ ਤੋਂ ਇਨਾਂ ਕੀਤੀ ਸੀ ਮੈਂ ਨਹੀਂ ਕਰਦਾ ਕੱਲ ਦਿਨ ਜਿੱਤ ਕੇ ਚਲੇਗਾ ਅੱਜ ਪੰਚ ਕਹ ਰਿਹਾ ਤੁਸੀਂ ਸਹੀ ਕੀਤਾ ਸੀ ਹਾ ਦਾ ਨਾਰਾ ਮਾਰਿਆ ਸ਼ੇਰ ਮੁਹੰਮਦ ਖਾਂ ਮੁਸਲਮਾਨ ਹੈ ਉਹ ਕਹਿ ਰਿਹਾ ਕਿ ਇਹ ਬਦਲਾ ਲੈਣਾ ਤੇ ਗੁਰਗੋਗਰ ਸਿੰਘ ਸਾਹਿਬ ਤੋਂ ਲਵਾਵਾਂਗਾ ਸਹਿਜ ਜਦਿਆ ਤੋਂ ਕਿੱਥੇ ਅੱਜ ਸ਼ੇਰ ਮੁਹੰਮਦ ਖਾਂ ਮਲੇਰਪੁਰ ਦੇ ਵਿੱਚ ਕੋਈ ਮੁਸਲਮਾਨ ਮਰਦਾ ਹੈ ਚੜਾਈ ਕਰ ਜਾਂਦਾ ਹੈ ਤੇ ਸਿੱਖ ਮੁਸਲਮਾਨਾਂ ਨਾਲ ਦੁੱਖ ਸਾਂਝਾ ਕਰਨ ਜਾਂਦੇ ਆਹ ਆ ਦਾ ਨਾਰਾ ਮਾਰਿਆ ਇਹ ਵੀ ਇੱਕ ਤੁਹਾਡੇ ਵਾਸਤੇ ਆਹ ਦਾ ਨਾਰਾ ਕਿਉਂਕਿ ਮਨੁੱਖੀ ਅਧਿਕਾਰਾਂ ਦਾ ਕਾਣ ਹੋਇਆ ਬੇਗੁਨਾਹ ਲੋਕ ਚੱਕ ਚੱਕ ਕੇ ਮਾਰੇ ਗਏ ਉਹ ਇਨਸਾਨਤ ਦੀ ਆਸ

ਉੱਥੇ ਬੈਠ ਕੇ ਕਰਦੇ ਹਾਂ ਹੁਣ ਸੰਵਿਧਾਨਵਾਦੀ ਵਿਕਣਤੀ ਕਿੰਨੀ ਸਾਨੂੰ ਠੰਡ ਹੋਸ਼ ਪਾਉਣੀ ਉੱਥੇ ਇਹ 4 ਸਾਲ ਹੋ ਗਏ ਬਈਆਂ ਨੂੰ ਸੁਪਰੀਮ ਕੋਰਟ ਵੀ ਕਹਿੰਦਾ ਦੋਸ਼ੀ ਫੜੋ ਪਰ ਕਾਲ ਵੀ ਕਹਿੰਦੀ ਦੋਸ਼ੀ ਫੜੋ ਸਰਕਾਰ ਤੇ ਉਰਨ ਮੂਸੀ ਜਾਂਦੀ ਕੋਈ ਕਰ ਲਈ ਹੈ ਕੀ ਅਜੇ ਹੋ ਰੁਗਣਾ ਇਹ ਹੁਣ ਤੁਸੀਂ ਜ਼ਰੂਰ ਦੇਖਿਓ ਕਿਉਂਕਿ ਤੁਸੀਂ ਲਗਾਤਾਰ ਸਾਨੂੰ ਟੱਕਰਦੇ ਹੋ ਫਿਰ ਅਸੀਂ ਵੀ ਆਪਣਾ ਕੁਸਰਾ ਤੁਹਾਡੇ ਤੇ ਕੱਢਣਾ ਹੁੰਦਾ ਇਹ ਆਜੋ ਹੁਣ ਹਨਾ ਦੇ ਨਾਲ ਹੀ ਇਹ ਕਹਿੰਦਾ ਕਿ ਸਤਿਗੁਰੂ ਤੁੰਗੰਸਤੀ ਬਖਸ਼ੇ ਚੜ੍ਹਦੀ ਕਲਾ 'ਚ ਰਹੋ ਤੁਹਾਡੇ ਵੱਡੇ ਗੁਰੂ ਗੋਬਿੰਦ ਸਿੰਘ ਮਾਰਗ ਬਣਾ ਗਏ ਆ ਉਹਨੂੰ ਪੂਰਾ ਕਰ ਲੋ ਉਹ ਵੀ ਇੱਕ ਇਤਿਹਾਸ ਸੀ ਗੁਰੂ ਗੋਬਿੰਦ ਸਿੰਘ ਜੀ ਵਾਲੇ ਅਨੰਦਪੁਰ ਸਾਹਿਬ ਤੋਂ ਸ਼ੁਰੂ ਹੋ ਕੇ ਦਮਦਮਾ ਸਾਹਿਬ ਤੱਕ ਗਿਆ ਤੇ ਦਮਦਮਾ ਸਾਹਿਬ ਤੋਂ ਅੱਗੇ ਅਜੇ ਉਸ ਤਰ੍ਹਾਂ ਹੀ ਗਿਆ ਹੋਇਆ ਅਜੇ ਸਾਹਿਬ ਤੱਕ ਇਹ ਹੁਣ ਕੋਈ ਆ ਵੀ ਆਪ ਹੀ ਕਰੋ ਕਿਉਂਕਿ ਸ਼ੁਰੂਆਤ ਤੁਸੀਂ ਕਰ ਚੁੱਕੇ ਹੋ ਇਹ ਵੀ ਕਾਰਜ ਕਰ ਲਿਓ ਇਤਿਹਾਸ ਬਣ ਜੂ ਮਾਲਕ ਕਿਰਪਾ ਕਰੀ ਜੀ